ਮਿਹਰਬਾਨੀ, ਸਾਰੇ ਹੀ ਸੁਣਨ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਢਿੱਲੋਂ ਸਾਹਿਬ, ਜੇਲ੍ਹ ਦੇ ਵਿੱਚ ਬੈਠੇ ਜੀ, ਸ਼ਰਾਬ ਘੁਟਾਲੇ ਦੇ ਵਿੱਚ ਭਾਰਤ ਦੇ ਸਭ ਤੋਂ ਇਮਾਨਦਾਰ ਲੀਡਰ, ਆਪਣੇ ਆਪ ਨੂੰ ਸੋ ਕਾਲਡ ਇਮਾਨਦਾਰ ਕਹਿੰਦੇ ਸੀ ਮੈਂ ਬਹੁਤ ਇਮਾਨਦਾਰ ਹਾਂ, ਅਜੇ ਤੱਕ ਕਿਸੇ ਕੋਲੋਂ ਕੋਈ ਪੈਸਾ ਨਹੀਂ ਲਿਆ। ਪਤਾ ਨਹੀਂ ਲਿਆ ਕਿ ਨਹੀਂ ਲਿਆ, ਪਰ ਜੇਲ੍ਹ ਯਾਤਰਾ ਲੰਮੀ ਹੋ ਗਈ। ਉਹਨਾਂ ਦੇ ਨਾਲ ਦੇ ਵੀ ਚਾਰ ਪੰਜ ਸਾਥੀ ਬੈਠੇ, ਇੱਕ ਜਣਾ ਜ਼ਮਾਨਤ ਤੇ ਆ ਗਿਆ, ਦੂਜੇ ਨੂੰ ਜ਼ਮਾਨਤ ਵੀ ਨਹੀਂ ਮਿਲ ਰਹੀ, ਜਿਹੜਾ ਉਪ ਮੁੱਖ ਮੰਤਰੀ ਆ, ਸਿੱਖਿਆ ਮੰਤਰੀ ਵੀ ਸੀਗਾ। ਪਰ ਹੁਣ ਅਰਵਿੰਦ kejriwal ਦੀ ਜਿਹੜੀ ਜ਼ਮਾਨਤ ਆ, ਸੁਪਰੀਮ ਕੋਰਟ ਨੇ ਤੇ ਫੈਸਲਾ ਰਿਜ਼ਰਵ ਰੱਖ ਲਿਆ, ਆਉਣ ਦੀ ਸੰਭਾਵਨਾ ਹੈ ਬਾਹਰ ਕਿ ਵੋਟਾਂ ਇੱਦਾਂ ਪੈ ਜਾਣੀਆਂ ਜੀ?
ਦੇਖੋ, ਤੁਸੀਂ ਜਦੋਂ ਗੱਲ ਇਮਾਨਦਾਰੀ ਦੀ ਕਰਤੀ ਨਾ, ਜਿਹੜੇ ਇਮਾਨਦਾਰ ਹੁੰਦੇ ਆ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਕਿ ਮੈਂ ਸਭ ਤੋਂ ਇਮਾਨਦਾਰ ਹਾਂ।
ਜੀ।
ਉਹਨੂੰ ਇਹ ਕਹਿਣ ਦੀ ਲੋੜ ਨਹੀਂ ਕਿ ਮੇਰੇ ਲੀਡਰ, ਮੇਰੀ ਪਾਰਟੀ ਕੱਟੜ ਇਮਾਨਦਾਰ ਹੈ। ਜੇ ਇਮਾਨਦਾਰਾਂ ਦੀ ਲਿਸਟ ਦੇਖਣੀ ਹੋਵੇ ਇਸ ਦੇਸ਼ ਦੇ ਵਿੱਚ ਤਾਂ ਉਹ ਬਹੁਤ ਲੰਬੀ ਚੌੜੀ ਹੈ ਤੇ ਉਹ ਬੜੇ ਵੱਡੇ ਨਾਮਵਰ ਬੰਦੇ ਹੋਏ ਹੈ।
ਜੀ।
ਭਾਰਤ ਦੇ ਵਿੱਚ ਜਿਹੜੀ ਪਹਿਲੀ ਆਪਾਂ ਕੌਮੀ ਪੱਧਰ ਦੀ ਗੈਰ ਕਾਂਗਰਸੀ ਸਰਕਾਰ ਕਹੀਏ, ਵੈਸੇ ਪਹਿਲੀ ਤਾਂ ਸਰਕਾਰ ਇੱਥੇ ਪੰਜਾਬ ਦੇ ਵਿੱਚ ਹੀ ਬਣੀ ਸੀ, ਅਕਾਲੀ ਸਰਕਾਰ ਬਣੀ ਸੀ ਜਦੋਂ ਭਾਰਤ ਦੇ ਵਿੱਚ ਪਹਿਲੀਆਂ ਚੋਣਾਂ ਹੋਈਆਂ ਪੈਪਸੂ ਦੇ ਵਿੱਚ।
ਜੀ।
ਤਾਂ ਦੂਜੀ ਸਰਕਾਰ ਜਿਹੜੀ ਬਣੀ ਉਹ ਕੇਰਲਾ 'ਚ ਬਣੀ ਸੀ।
ਜੀ।
ਔਰ ਉਸ ਸਰਕਾਰ ਦੇ, ਕਮਿਊਨਿਸਟ ਸਰਕਾਰ ਸੀ, ਉਸ ਸਰਕਾਰ ਦੇ ਮੁਖੀ ਹੁੰਦੇ ਸੀ ਨਬੁੰਦਰੀਪਾਦ।
ਜੀ।
ਜੰਦੀ ਸਾਹਿਬ, ਉੱਥੇ ਇੱਕ ਇੱਕ ਵੋਟ ਦੀ ਮੈਜੋਰਿਟੀ ਨਾਲ ਉਹ ਸਰਕਾਰ ਚੱਲਦੀ ਰਹੀ ਸੀ। ਬਹੁਤ ਕੋਸ਼ਿਸ਼ ਕੀਤੀ ਸੀ ਕਾਂਗਰਸ ਪਾਰਟੀ ਨੇ ਕਿ ਉਸ ਸਰਕਾਰ ਨੂੰ ਡੇਗ ਦਈਏ ਤੇ ਦੋ ਮੈਂਬਰ ਤੋੜ ਲਈਏ ਤੇ ਦੋ ਐਮਐਲਏ ਨਹੀਂ ਸੀ ਟੁੱਟੇ। ਅਲਟੀਮੇਟਲੀ ਫਿਰ ਕੇਂਦਰ ਸਰਕਾਰ ਨੇ, ਪੰਡਤ ਨਹਿਰੂ ਕੇਂਦਰ ਦੇ ਵਿੱਚ ਪ੍ਰਧਾਨ ਮੰਤਰੀ ਹੁੰਦੇ ਸੀ, ਉਹਨਾਂ ਨੇ ਰਾਸ਼ਟਰਪਤੀ ਦੀਆਂ ਪਾਵਰਾਂ ਦੀ ਵਰਤੋਂ ਕਰਦਿਆਂ ਉੱਥੇ ਉਸ ਸਰਕਾਰ ਨੂੰ ਡਿਸਮਿਸ ਕੀਤਾ ਸੀ। ਔਰ ਮੇਰੇ ਯਾਦ ਹੈ ਕਿ ਨਬੁੱਦਰੀਪਾਦ ਬਹੁਤ ਅਮੀਰ ਘਰ ਦਾ ਆਦਮੀ ਸੀ ਤੇ ਸਧਾਰਨ ਘਰ ਦੇ ਵਿੱਚ ਰਹਿੰਦਾ ਹੁੰਦਾ ਸੀ।
ਜੀ।
ਉਹ ਜਿੱਥੇ ਕੰਮ ਕਰਦਾ ਸੀ, ਉਹ ਕਹਿੰਦਾ ਸੀ ਮੈਂ ਤਾਂ ਇੱਕ ਜਿਹੜੀ ਆ ਮੇਰੀ ਕੇਰਲਾ ਦੇ ਬਹੁਤੇ ਲੋਕ ਕਿਉਂਕਿ ਜਿਹੜੇ ਕੱਚੇ ਮਕਾਨਾਂ ਦੇ ਵਿੱਚ ਰਹਿੰਦੇ ਆ, ਝੁੱਗੀ ਝੌਂਪੜੀ ਜਿਹੀ ਹੁੰਦੀ ਹੈ, ਉਹ ਕਹਿੰਦਾ ਮੈਂ ਤਾਂ ਉਸੇ ਮਕਾਨ 'ਚ ਰਹੂੰ, ਮੈਂ ਨਹੀਂ ਜਾਂਦਾ ਦੂਜੇ ਮਕਾਨ 'ਚ।
ਜੀ।
ਜੇ ਆਪਾਂ ਲਾਸਟ ਮੁੱਖ ਮੰਤਰੀ ਗੱਲ ਕਰੀਏ ਤਾਂ ਉਹ ਵੀ ਕਮਿਊਨਿਸਟ ਹੀ ਸੀਗਾ। ਉਹ ਤ੍ਰਿਪੁਰਾ ਦਾ ਮੁੱਖ ਮੰਤਰੀ ਸੀ ਜਿਹਦਾ ਨਾਂ ਸੀ ਮਾਨਕ ਸਰਕਾਰ।
ਜੀ।
ਔਰ ਅੱਜ ਵੀ ਮਾਨਕ ਸਰਕਾਰ ਦੇ ਆਰਟੀਕਲ ਦੇ ਸੰਬੰਧ ਵਿੱਚ ਲੋਕਾਂ ਦੇ ਆਰਟੀਕਲ ਆ ਰਹੇ ਆ ਅਖਬਾਰਾਂ ਰਸਾਲਿਆਂ 'ਚ। ਜਦੋਂ ਉਹ ਮੁੱਖ ਮੰਤਰੀ ਹੁੰਦਾ ਸੀ ਤਾਂ ਉਸ ਵੇਲੇ ਉਹਦੀ ਵਾਈਫ ਇੱਕ ਬੈਂਕ ਦੀ ਨੌਕਰੀ ਕਰਦੀ ਹੁੰਦੀ, ਸ਼ਾਇਦ ਅੱਜ ਵੀ ਕਰਦੀ ਹੋਵੇ। ਔਰ ਉਹ ਆਪਣੇ ਸਧਾਰਨ ਘਰ ਦੇ ਵਿੱਚ ਰਹਿੰਦੀ ਸੀ, ਰਿਕਸ਼ੇ ਤੇ ਘਰੋਂ ਜਾਂਦੀ ਸੀ, ਆਪਣੀ ਤਨਖਾਹ ਦੇ ਵਿੱਚੋਂ ਘਰ ਦਾ ਪੈਸਾ ਜਿਹੜਾ ਖਰਚ ਕਰਦੀ ਸੀ। ਜਿੰਨਾ ਪੈਸਾ ਉਹਨੂੰ ਤਨਖਾਹ ਮਿਲਦੀ ਸੀ, ਉਹ ਪੈਸਾ ਆਪਦੀ ਪਾਰਟੀ ਨੂੰ ਦੇ ਦਿੰਦਾ ਸੀ, ਆਪਦੇ ਘਰੇ ਨਹੀਂ ਲੈ ਕੇ ਜਾਂਦਾ ਸੀ।
ਜੀ।
ਉਹਨਾਂ ਲੋਕਾਂ ਨੂੰ ਇਹ ਨਹੀਂ ਕਹਿਣ ਦੀ ਲੋੜ ਸੀ ਕਿ ਅਸੀਂ ਇਮਾਨਦਾਰ ਹਾਂ। ਹੁਣ ਇਹ ਇਮਾਨਦਾਰ ਸਰਕਾਰ ਕਹਿੰਦੇ ਜੀ ਅਸੀਂ ਇਮਾਨਦਾਰ ਹਾਂ। ਇਮਾਨਦਾਰ ਇੱਕ ਇੱਕ ਤੁਸੀਂ ਜਿਹੜਾ ਹੈਗਾ ਟੋਆ ਦੱਬਦੇ ਹੋ, ਭਰਦੇ ਹੋ ਤੇ ਦੂਜਾ ਟੋਆ ਨਵਾਂ ਖੜਾ ਹੋ ਜਾਂਦਾ ਹੈ।
ਜੀ।
ਕੱਲ ਵੀ ਜਦੋਂ ਸੁਪਰੀਮ ਕੋਰਟ ਦੇ ਵਿੱਚ ਬਹਿਸ ਹੋਈ ਸੀ ਤੇ ਉੱਥੇ ਇਸ ਗੱਲ ਦੇ ਉੱਤੇ ਹੋਈ ਸੀ, ਈਡੀ ਨੇ ਕਹਿਤਾ ਜੀ ਇਹ ਘਪਲਾ 1100 ਕਰੋੜ ਰੁਪਏ ਤੱਕ ਪਹੁੰਚ ਚੁੱਕਿਆ ਹੈ।
ਜੀ।
ਤਾਂ ਉਹਦੇ ਤੇ ਫਿਰ ਪੁੱਛਿਆ ਸੁਪਰੀਮ ਕੋਰਟ ਨੇ ਕਿ ਪਹਿਲਾਂ ਤੁਸੀਂ 100 ਕਰੋੜ ਰੁਪਏ ਦਾ ਕਹਿੰਦੇ ਸੀ ਤੇ 1000 ਕਰੋੜ, 1100 ਕਰੋੜ ਕਿਵੇਂ ਹੋ ਗਿਆ? 1000 ਕਰੋੜ ਦਾ ਵਾਧਾ ਕਿਵੇਂ ਹੋ ਗਿਆ? ਉਹਨਾਂ ਨੇ ਫਿਰ ਕਿਹਾ ਜੀ ਵਿੱਚ ਕਮਾਈ ਵੀ ਜੁੜਦੀ ਹੈ, ਜਿਹੜੀ ਮਨੀ ਟ੍ਰੇਲ ਹੈ ਉਸ ਪਾਸੇ ਨੂੰ ਜਾਂਦੀ ਹੈ। ਖੈਰ ਆਪਾਂ ਨਹੀਂ ਕਹਿੰਦੇ ਕਿ kejriwal ਬੇਈਮਾਨ ਹੈ, ਬਿਲਕੁਲ ਇਮਾਨਦਾਰ ਹੋਊਗਾ, ਪਰ ਉਹਨੂੰ ਇਮਾਨਦਾਰ ਕਹਿਣ ਦੀ ਲੋੜ ਨਹੀਂ ਹੁੰਦੀ।
ਜੀ।
ਹੁਣ kejriwal ਦੇ ਉੱਤੇ ਜਿਹੜਾ ਕੇਸ ਬਣਿਆ, ਉਹ ਕੇਸ ਬਣਿਆ ਸ਼ਰਾਬ ਘੁਟਾਲੇ ਦਾ। ਸ਼ਰਾਬ ਘੁਟਾਲੇ ਦੇ ਵਿੱਚ ਗੜਬੜ ਕਿੱਥੇ, ਕੀ ਕਰੂਗਾ ਬੰਦਾ ਸ਼ਰਾਬ ਘੁਟਾਲੇ 'ਚ? ਲੇਕਿਨ ਜਿਹੜੀ ਉਹਨਾਂ ਦੇ ਖਿਲਾਫ FIR ਦਰਜ ਹੋਈ ਹੈ, CBI ਨੇ ਕੀਤੀ ਹੈ, ਜਿਹਦੇ ਆਧਾਰ ਤੇ ED ਦੀ ਕਾਰਵਾਈ ਚੱਲਦੀ ਹੈ। ਜੇ ਉਹਦੀ ਆਪਾਂ ਬਰੀਕੀ ਨੂੰ ਸਮਝੀਏ ਤਾਂ ਉਹ ਇਹ ਹੈ ਕਿ ਦਿੱਲੀ ਦੇ ਵਿੱਚ ਪਹਿਲਾਂ ਸ਼ਰਾਬ ਦਾ ਕੰਟਰੋਲ ਹੈ ਜਿਹੜਾ ਉਹ ਸਰਕਾਰ ਦੇ ਹੱਥ ਵਿੱਚ ਸੀ।
ਜੀ।
ਇਹਨਾਂ ਦੀ ਪਾਰਟੀ ਆਈ, ਇਹਨਾਂ ਦੀ ਪਾਰਟੀ ਨੇ ਕਿਹਾ ਜੀ ਨਹੀਂ, ਅਸੀਂ ਇਹਨੂੰ ਪ੍ਰਾਈਵੇਟ ਹੱਥਾਂ 'ਚ ਦਿੰਦੇ ਹਾਂ। ਸ਼ਰਾਬ ਦੇ ਠੇਕਿਆਂ ਦੀ ਗਿਣਤੀ ਵਧਾਤੀ ਔਰ ਨਾਲ ਦੀ ਨਾਲ ਹੀ ਕੰਮ ਸ਼ੁਰੂ ਹੋ ਗਿਆ। ਫਿਰ ਉੱਥੇ ਇਹ ਗੱਲ ਹੋਈ ਕਿ ਸ਼ਰਾਬ ਦੇ ਠੇਕੇ ਕਿਹਨੂੰ ਦੇਣਾ? ਪਹਿਲਾਂ 5% ਮੁਨਾਫਾ ਹੁੰਦਾ ਸੀ, 5% ਦੇ ਮੁਨਾਫੇ ਨੂੰ ਵਧਾ ਕੇ ਕਰਤਾ 12%, ਤੇ ਜਿਹੜਾ 12% ਕੀਤਾ 7% ਵਧਾਇਆ, ਤੇ ਫਿਰ 7% ਦੇ ਵਿੱਚੋਂ ਅੰਡਰ ਦੀ ਟੇਬਲ ਉਹ ਕੁਝ ਪੈਸਾ ਲੈ ਲਿਆ।
ਜੀ।
ਇਹ ED ਦਾ ਇਲਜ਼ਾਮ ਹੈ, CBI ਦਾ ਇਲਜ਼ਾਮ ਹੈ।
ਜੀ।
ਇਹ ਕਹਿੰਦੇ ਜਦੋਂ ਇਹ ਸਾਰਾ ਕੁਝ ਕੀਤਾ ਗਿਆ, ਜੋ ਕੈਬਨਿਟ ਦੇ ਵਿੱਚੋਂ ਪਾਲਿਸੀ ਬਣੀ ਸੀ, ਉਸ ਪਾਲਿਸੀ ਦੇ ਵਿੱਚ ਫਿਰ ਭੰਨ ਤੋੜ ਕੀਤੀ ਗਈ।
ਜੀ।
ਔਰ CBI ਦਾ ਇਹ ਕਹਿਣਾ ਕਿ ਜਿਹੜੀ ਉਹ ਭੰਨ ਤੋੜ ਕੀਤੀ ਗਈ, ਉਹ kejriwal ਦੇ ਘਰ ਕੀਤੀ ਗਈ ਸੀ। ਔਰ ਉਹਦੇ ਵਿੱਚ ਜਿਹੜੀ ਉਹਦੇ ਵਿੱਚ ਨਵਾਂ ਜੋ ਕੈਬਨਿਟ ਦੀ ਪ੍ਰਵਾਨਗੀ ਤੋਂ ਬਗੈਰ ਜਿਹੜੀ ਉਹਦੇ ਵਿੱਚ ਸ਼ਰਤ ਜੋੜੀ ਗਈ, ਇਹ ਲੈਣ ਦੇਣ ਵਾਲੀ, ਉਹਦੇ ਵਿੱਚ ਕਹਿੰਦੇ ਉਹ ਜਿਹੜੀ ਤੋੜ ਭੰਨ ਕੀਤੀ ਹੈ ਉਹ ਖੁਦ ਮਨੀਸ਼ ਸਿਸੋਦੀਆ ਨੇ ਕੀਤੀ ਹੈ, ਜਿਹੜੇ ਸਭ ਤੋਂ ਕੱਟੜ ਇਮਾਨਦਾਰ ਸੀ।
ਜੀ। ਜੀ।
ਇਹ ਅਸਲ ਦੇ ਵਿੱਚ ਮੁਕੱਦਮੇ ਦੀ ਜੜ ਇਹ ਹੈ। ਔਰ ਇਹ ਗੱਲ ਕਹੀ ਗਈ ਹੈ ਕਿ ਜਿਹੜੀ ਦੱਖਣੀ ਲਾਬੀ ਹੈ ਸ਼ਰਾਬ ਦੀ, ਉਸ ਦੱਖਣੀ ਲਾਬੀ ਨੂੰ ਉਹ ਸਾਰੇ ਠੇਕੇ ਦੇਣ ਦਾ ਪ੍ਰਬੰਧ ਕੀਤਾ ਗਿਆ ਸੀ।
ਜੀ।
ਚੰਦੀ ਸਾਹਿਬ, ਜਦੋਂ ਇਹ ਰੌਲਾ ਪੈ ਗਿਆ ਤਾਂ ਰੌਲਾ ਪੈਣ ਤੋਂ ਬਾਅਦ ਫਿਰ ਉਸ ਸ਼ਰਾਬ ਪਾਲਿਸੀ ਤੋਂ ਪੈਰ ਵੀ ਪਿਛਾਂਹ ਖਿੱਚ ਲਿਆ।
ਜੀ।
ਜੇ ਉਹ ਪਾਲਿਸੀ ਇੰਨੀ ਚੰਗੀ ਸੀ ਤੇ ਫਿਰ ਉਹਨੂੰ ਲਾਗੂ ਕਿਉਂ ਨਹੀਂ ਕੀਤਾ? ਉਹ ਵਾਪਸ ਕਿਉਂ ਲੈ ਲਈ?
ਜੀ।
ਉਹ ਵਾਪਸ ਜ਼ਰੂਰ ਲੈ ਲਈ, ਲੇਕਿਨ ED ਦਾ ਇਹ ਕਹਿਣਾ ਹੈ ਕਿ ਜਿਹੜਾ 100 ਕਰੋੜ ਰੁਪਈਆ ਜਾਂ ਜਿੰਨਾ ਵੀ ਪੈਸਾ ਲਿਆ ਸੀ ਦੱਖਣੀ ਲਾਬੀ ਤੋਂ, ਇਹਨਾਂ ਨੇ ਲੈ ਲਿਆ ਸੀ, ਔਰ ਉਹ ਪੈਸਾ ਖਰਚ ਕਿੱਥੇ ਹੋਇਆ? ਕਹਿੰਦੇ ਉਹ ਗੋਆ 'ਚ ਹੋਇਆ। ਇਹ ਸਾਰੇ ਮਾਮਲੇ ਦੇ ਵਿੱਚ kejriwal ਨੇ ਜਿਹੜਾ ਜੋ ਕੇਸ ਬਣ ਗਿਆ, ਉਹਦੀ ਗ੍ਰਿਫਤਾਰੀ ਹੋ ਗਈ, ਕਈ ਸਾਰੇ ਲੋਕ ਹੋਰ ਵੀ ਗ੍ਰਿਫਤਾਰ ਕੀਤੇ ਹੈ।
ਜੀ।
ਤਾਂ kejriwal ਨੇ ਆਪਣਾ ਪੁਆਇੰਟ ਇਹ ਬਣਾਇਆ ਸੀ ਕਿ ਮੈਨੂੰ ਜਿਹੜਾ ਗ੍ਰਿਫਤਾਰ ਕੀਤਾ ਹੈ ਗਲਤ ਕੀਤਾ ਹੈ, ਮੇਰੇ ਖਿਲਾਫ ਜਿਹੜਾ ਮੁਕੱਦਮਾ ਬਣਾਇਆ ਹੈ ਗਲਤ ਬਣਾਇਆ ਹੈ, ਮੇਰੀ ਗ੍ਰਿਫਤਾਰੀ ਵੀ ਨਜਾਇਜ਼ ਹੈ ਔਰ ਮੇਰਾ ਰਿਮਾਂਡ ਵੀ ਜਿਹੜਾ ਅਦਾਲਤ ਨੇ ਦਿੱਤਾ ਉਹ ਨਜਾਇਜ਼ ਹੈ, ਇਸ ਕਰਕੇ ਇਹਨੂੰ ਰੱਦ ਕੀਤਾ ਜਾਵੇ।
ਜੀ।
ਹਾਈ ਕੋਰਟ ਨੇ ਉਹਦੀ ਜਿਹੜੀ ਇਹ ਦਰਖਾਸਤ ਉਹ ਮੰਨੀ ਨਹੀਂ, ਰੱਦ ਕਰਤੀ। ਹੁਣ ਉਹ ਸੁਪਰੀਮ ਕੋਰਟ ਚ ਆ ਗਿਆ। ਸੁਪਰੀਮ ਕੋਰਟ 'ਚ ਬਹਿਸ ਹੋ ਰਹੀ ਹੈ, ਬੜਾ ਵੱਡਾ ਵਕੀਲ ਆ ਅਭਿਸ਼ੇਕ ਮਨੂ ਸਿੰਘਵੀ, ਉਹ ਤੇ ਉਹਦੀ ਟੀਮ ਜਿਹੜੀ ਉਹਨਾਂ ਦੀ ਖਾਤਰ ਆਰਗੂ ਕਰਦੀ ਹੈ। ਤੇ ਜਦੋਂ ਆਰਗੂਮੈਂਟ ਚੱਲਦੀ ਸੀ, ਚੱਲਦੀ ਆਰਗੂਮੈਂਟ ਦੇ ਵਿੱਚ ਗੱਲ ਇਹ ਆਈ ਕਿ ਕਿਉਂਕਿ kejriwal ਮੁੱਖ ਮੰਤਰੀ ਹੈ, ਚੁਣਿਆ ਹੋਇਆ ਬੰਦਾ ਹੈ।
ਜੀ।
ਜੇ ਖੇਡ ਦੇ ਵਿੱਚ ਆਪਾਂ ਜੇ ਟੂਰਨਾਮੈਂਟ, ਉਹਨਾਂ ਦਾ ਟੂਰਨਾਮੈਂਟ ਦੇ ਵਿੱਚ ਜਿਹੜਾ ਖੇਡ ਦਾ ਮੈਦਾਨ ਆ, ਉਹ ਸਾਰਿਆਂ ਲਈ ਇੱਕੋ ਜਿਹਾ ਹੀ ਹੋਣਾ ਚਾਹੀਦਾ ਹੈ।
ਜੀ ਜੀ
ਇਹ ਨਹੀਂ ਕਿ ਇੱਕ ਪਾਸੇ ਇੱਟਾਂ ਵੱਟੇ ਪਏ ਹੋਣ ਤੇ ਦੂਜੇ ਪਾਸੇ ਸਾਫ਼ ਹੋਵੇ। ਕਹਿੰਦੇ ਸਾਰਿਆਂ ਲਈ ਇੱਕੋ ਜਿਹਾ ਮੈਦਾਨ ਹੁੰਦਾ, ਇਹਨੂੰ ਲੈਵਲ ਪਲੇਇੰਗ ਫੀਲਡ ਕਹਿ ਦਿੰਦੇ ਹੈ। ਕਹਿੰਦੇ ਜੀ ਲੈਵਲ ਪਲੇਇੰਗ ਫੀਲਡ ਨਹੀਂ, ਇਹ ਬੰਦਾ ਜੇ ਅੰਦਰ ਦੇਤਾ, ਇਹਨੂੰ ਨਜਾਇਜ਼ ਦਿੱਤਾ ਹੋਇਆ, ਤੇ ਇਹ ਆਪਣੀ ਪਾਰਟੀ ਦੀ ਕੰਪੇਨ ਕਿਵੇਂ ਕਰੂਗਾ?
ਜੀ।
ਇਹਦੀ ਕਹਿੰਦੇ ਕੰਪੇਨ ਨੂੰ ਰੋਕਣ ਵਾਸਤੇ ਮੋਦੀ ਸਰਕਾਰ ਨੇ ਸਾਰਾ ਕੁਝ ਕੀਤਾ ਹੈ। ਮੰਨਦੇ ਹਾਂ ਆਪਾਂ, ਕਿਉਂਕਿ ਟਾਈਮਿੰਗ ਨੂੰ ਲੈ ਕੇ ਜਿਹੜੀ ਹੈਗੀ ਹੈ ਇਹ ਸਵਾਲ ਖੜਾ ਹੁੰਦਾ ਹੈ।
ਜੀ।
ਜੇ ਬੇਈਮਾਨੀ ਨਾ ਹੁੰਦੀ ਕੇਂਦਰ ਸਰਕਾਰ ਦੀ ਤਾਂ ਉਹਨੂੰ ਪਹਿਲਾਂ ਗ੍ਰਿਫਤਾਰ ਕਰਨਾ ਸੀ ਜਦੋਂ ਪਰਚਾ ਹੋਇਆ। ਬਿਲਕੁਲ ਉਸੇ ਤਰ੍ਹਾਂ ਜਿਵੇਂ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਉਹ ਜਿਹੜਾ ਥਾਣੇ ਤੇ ਪਰਚਾ ਆਪਣਾ ਹਮਲੇ ਕਰਨ ਵਾਲੀ ਗੱਲ ਹੋਈ ਸੀ, ਉਹ ਅਜਨਾਲੇ ਵਾਲੇ ਤੇ ਉਹ ਪਰਚਾ ਤਾਂ ਪਹਿਲਾਂ ਹੋਇਆ ਸੀ।
ਜੀ,
ਜੇ ਕੇਂਦਰ ਸਰਕਾਰ ਉਹਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਪਹਿਲਾਂ ਕਰ ਸਕਦੀ ਸੀ, ਪੰਜਾਬ ਸਰਕਾਰ ਚਾਹੁੰਦੀ ਪਹਿਲਾਂ ਕਰ ਸਕਦੀ ਸੀ। ਔਰ ਇਹ ਬਿਲਕੁਲ ਉਸ ਵੇਲੇ ਕਿਉਂ ਕੀਤਾ ਜਦੋਂ ਚੋਣਾਂ ਸਿਰ ਤੇ ਆ ਗਈਆਂ? ਇਹਦੇ ਵਿੱਚ ਵੀ ਕੋਈ ਬੇਈਮਾਨੀ ਹੈ, ਤੇ ਬੇਈਮਾਨੀ ਉੱਥੇ ਵੀ ਹੈ ਵੀ ਤੁਸੀਂ ਲਟਕਾਉਂਦੇ ਰਹੇ। ਉੱਥੇ ਸਰਕਾਰ ਦਾ ਤੇ ਈਡੀ ਦਾ ਜਵਾਬ ਇਹ ਹੈ ਕਿ ਇਹਨੂੰ 9 ਸਮਨ ਭੇਜੇ ਗਏ, ਇਹਨੇ 9 ਸਮਨਾਂ ਨੂੰ ਰਿਸਪੌਂਡ ਨਹੀਂ ਕੀਤਾ, ਹਰ ਵਾਰੀ ਜਵਾਬ ਲਿਖ ਕੇ ਭੇਜ ਦਿੰਦਾ ਸੀ, ਇਸ ਕਰਕੇ ਇਹਦੀ ਗੱਲ ਨਹੀਂ ਹੋਣੀ ਚਾਹੀਦੀ। ਚਲੋ ਕਿਉਂਕਿ ਲੀਡਰ ਵੱਡਾ ਹੈ, ਚੋਣਾਂ ਦਾ ਟਾਈਮ ਹੈ, ਗੜਬੜ ਜ਼ਿਆਦਾ ਰੌਲਾ ਘੋਲਾ ਘਚੋਲਾ ਪਿਆ ਹੋਇਆ ਹੈ। ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਨੇ ਕਹਿਤਾ ਵੀ ਤੁਸੀਂ ਇਹ ਕਰੋ ਵੀ ਜਿਹੜਾ ਇਹ ਸ਼ਰਾਬ ਘੁਟਾਲੇ ਵਾਲਾ ਮਾਮਲਾ, ਇਹਦੀ ਤਾਂ ਸੁਣਵਾਈ ਲੰਬੀ ਚੱਲੂਗੀ, ਤੁਹਾਨੂੰ ਤੁਰੰਤ ਰਾਹਤ ਦੀ ਲੋੜ ਹੈ ਤੇ ਆਪਾਂ ਇਹਨੂੰ ਜ਼ਮਾਨਤ ਦੇਣ ਬਾਰੇ ਵਿਚਾਰ ਕਰ ਸਕਦੇ ਹਾਂ, ਤੁਸੀਂ ਜ਼ਮਾਨਤ ਲੈ ਲਓ, ਅੰਤਰਿਮ ਜ਼ਮਾਨਤ।
ਜੀ,
ਉਹ ਅੰਤਰਿਮ ਜ਼ਮਾਨਤ ਵਾਲਾ ਮਾਮਲਾ ਜਿਹੜਾ ਪਹਿਲਾਂ ਪੇਸ਼ ਕੀਤਾ ਸੀ, ਕੱਲ੍ਹ ਉੱਤੇ ਫੇਰ ਵਿਚਾਰ ਹੋਇਆ।
ਜੀ।
ਤਾਂ ਸ਼ਰਤਾਂ ਪਹਿਲਾਂ ਹੀ ਮਾਨਯੋਗ ਸੁਪਰੀਮ ਕੋਰਟ ਨੇ ਤੈਅ ਕਰ ਲਈਆਂ ਸੀ। ਉਹਨਾਂ ਨੇ ਕਹਿਤਾ ਵੀ ਜੇ ਇਹ ਬੰਦਾ ਇਹਨੂੰ ਅਸੀਂ ਜ਼ਮਾਨਤ ਦੇ ਦਿੰਦੇ ਹਾਂ ਤਾਂ ਇਹ ਗਰੰਟੀ ਦੇਵੇ ਕਿ ਸਰਕਾਰੀ ਕੰਮ ਨਹੀਂ ਕਰੂਗਾ, ਕਿਉਂਕਿ ਉਹ ਮੁੱਖ ਮੰਤਰੀ ਹੈ। ਉਹਨੇ ਇਹ ਦਾਅਵਾ ਕੀਤਾ ਸੀ ਕਿ ਮੈਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਨਹੀਂ ਦੇਣਾ, ਮੁੱਖ ਮੰਤਰੀ ਮੈਂ ਰਹੂੰਗਾ, ਜੇਲ੍ਹ 'ਚ ਬੈਠੂੰਗਾ, ਕਾਨੂੰਨ ਕੋਈ ਹੈ ਨਹੀਂ ਕਿ ਮੈਨੂੰ ਮੁੱਖ ਮੰਤਰੀ ਤੋਂ ਹਟਾਇਆ ਜਾਵੇ।
ਜੀ।
ਔਰ ਇਹ ਮਾਮਲਾ ਪਹਿਲਾਂ ਦਿੱਲੀ ਹਾਈ ਕੋਰਟ ਦੇ ਵਿੱਚ 2-3 ਵਾਰੀ ਉਠਾਇਆ ਜਾ ਚੁੱਕਿਆ, ਸਾਰੀਆਂ ਪਟੀਸ਼ਨਾਂ ਰੱਦ ਹੋ ਗਈਆਂ। ਤੇ ਕਹਿੰਦੇ ਵੀ ਮੈਂ ਤਾਂ ਫਾਈਲਾਂ ਜੇਲ੍ਹ ਚੋਂ ਕਲੀਅਰ ਕਰੂੰ, ਹੁਣ ਜੇਲ੍ਹ 'ਚ ਫਾਈਲਾਂ ਆ ਨਹੀਂ ਸਕਦੀਆਂ, ਮੁੱਖ ਮੰਤਰੀ ਜ਼ਰੂਰ ਆ, ਕੰਮ ਰੁਕਿਆ ਪਿਆ। ਤਾਂ ਸੁਪਰੀਮ ਕੋਰਟ ਨੇ ਕਹਿਤਾ ਕਿ ਜੇ ਇਹ ਬੰਦੇ ਨੂੰ ਅਸੀਂ ਬਾਹਰ ਭੇਜ ਦਿੰਦੇ ਹਾਂ ਤਾਂ ਇਹ ਮੰਨੇ ਕਿ ਇਹ ਕੋਈ ਸਰਕਾਰੀ ਕੰਮ ਨਹੀਂ ਕਰੂਗਾ, ਸਿਰਫ ਆਪਦੀ ਪਾਰਟੀ ਦੇ ਪ੍ਰਚਾਰ ਤੱਕ ਸੀਮਿਤ ਕਰਤਾ ਉਹਨੂੰ ਕਿ ਪ੍ਰਚਾਰ ਕਰ ਸਕਦਾ ਵੋਟਾਂ ਦੇ ਦਰਮਿਆਨ।
ਜੀ।
ਤਾਂ ਅਭਿਸ਼ੇਕ ਮਨੂ ਸਿੰਘਵੀ ਜਿਹੜੇ ਉਹਨਾਂ ਦੇ ਵਕੀਲ ਆ, ਉਹ ਕਹਿੰਦੇ ਠੀਕ ਹੈ ਜੀ, ਅਸੀਂ ਇਹ ਨਹੀਂ ਕਰਦੇ, ਪਰ ਜੇ ਲੈਫਟੀਨੈਂਟ ਗਵਰਨਰ ਇਹ ਗੱਲ ਕਹਿ ਦੂਗਾ ਕਿ ਇਹ ਮੈਂ ਕੋਈ ਵੀ ਫਾਈਲ ਹੈ ਜਿਹੜੀ ਕਲੀਅਰ ਨਹੀਂ ਕਰਦਾ ਜਿੰਨੀ ਦੇਰ ਮੁੱਖ ਮੰਤਰੀ ਦੇ ਦਸਤਖਤ ਨਹੀਂ ਹੁੰਦੇ, ਫਿਰ ਦਸਤਖਤ ਤਾਂ ਉਹਦੇ ਕਰਵਾਉਣੇ ਪੈਣਗੇ ਜੀ, ਫਿਰ ਇਹਦੇ ਬਾਰੇ ਦੱਸੋ ਕੀ ਹੈ।
ਜੀ।
ਇਹਦੇ ਤੇ ਫਿਰ ਈਡੀ ਨੇ ਇਹ ਪਲੀ ਲਈ, ਈਡੀ ਕਹਿੰਦੀ ਵੀ ਇਹਨੂੰ ਤੁਸੀਂ ਕਿਉਂ ਛੱਡ ਰਹੇ ਹੋ? ਉਹਨਾਂ ਨੇ ਕਿਹਾ ਜੀ ਇਹਨੂੰ ਇਸ ਕਰਕੇ ਅਸੀਂ ਜ਼ਮਾਨਤ ਤੇ ਛੱਡ ਰਹੇ ਹਾਂ, ਅੰਤਰਮ ਜ਼ਮਾਨਤ ਹੈ, ਮਤਲਬ ਥੋੜੇ ਸਮੇਂ ਦੀ ਜ਼ਮਾਨਤ ਹੋਊਗੀ ਪ੍ਰਚਾਰ ਪ੍ਰਚਾਰ ਤੱਕ।
ਜੀ।
ਤੇ ਜੇ ਉਹਨਾਂ ਨੇ ਕਿਹਾ ਵੀ ਚੋਣਾਂ ਨਾ ਹੁੰਦੀਆਂ ਤਾਂ ਅਸੀਂ ਸੋਚ ਵੀ ਨਹੀਂ ਸਕਦੇ ਸੀ ਕਿ ਇਹਦੇ ਤੇ ਵਿਚਾਰ ਕੀਤਾ ਜਾਵੇ, ਇਹ ਚੋਣਾਂ ਦੀ ਵਜ੍ਹਾ ਕਾਰਨ ਸਾਨੂੰ ਵਿਚਾਰ ਕਰਨਾ ਪੈਣਾ। ਤਾਂ ਉੱਥੇ ਈਡੀ ਦਾ ਇੱਕ ਫੇਰ ਇੱਕ ਜਿਹੜਾ ਸਵਾਲ ਖੜਾ ਕਰਤਾ ਉਹਨਾਂ ਦੇ ਵਕੀਲ ਨੇ, ਉਹ ਕਹਿੰਦੇ ਮੰਨ ਲਓ ਕਿਸਾਨ ਨੇ ਆਪਣੀ ਫਸਲ ਦੇ ਵਿੱਚ ਬਿਜਾਈ ਕਰਨੀ ਹੈ, ਬਿਜਾਈ ਦੇ ਮੌਕੇ ਤੇ ਕਿਸਾਨ ਹੋ ਗਿਆ ਜੇਲ੍ਹ ਚ ਅੰਦਰ, ਕੀ ਉਹਨੂੰ ਬਿਜਾਈ ਕਰਨ ਵਾਸਤੇ ਅੰਤਰਿਮ ਜ਼ਮਾਨਤ ਦੇ ਦਿਓਗੇ?
ਜੀ ਜੀ,
ਇਹ ਦੱਸੋ ਇਹਦੇ 'ਚ। ਅਗਲਾ ਸਵਾਲ ਉਹਨਾਂ ਨੇ ਉਠਾ ਦਿੱਤਾ ਕਿ ਜਿਹੜਾ ਮੁੱਖ ਮੰਤਰੀ ਹੈ, ਕੀ ਮੁੱਖ ਮੰਤਰੀ ਸਮਾਜ ਤੋਂ ਉੱਪਰ ਹੈ? ਕੀ ਉਹ ਸੰਵਿਧਾਨ ਤੋਂ ਉੱਪਰ ਹੈ? ਜੇ ਮੁੱਖ ਮੰਤਰੀ ਨੂੰ ਆਪਾਂ ਇਸ ਤਰ੍ਹਾਂ ਉਹਨੂੰ ਪ੍ਰਚਾਰ ਕਰਨ ਦੀ ਇਜਾਜ਼ਤ ਵਾਸਤੇ ਅੰਤਰਿਮ ਜ਼ਮਾਨਤ ਦੇ ਸਕਦੇ ਹੋ, ਤਾਂ ਫਿਰ ਜ਼ਰੂਰੀ ਹੈ ਕਿ ਸਾਰੇ ਲੋਕਾਂ ਨੂੰ ਦਿੱਤੀ ਜਾਵੇ। ਅਗਲੀ ਗੱਲ ਫਿਰ ਉਹਨਾਂ ਨੇ ਕਹਿਤਾ ਕਿ ਫਿਰ ਇਹਦੇ ਨਾਲ ਤਾਂ ਇੱਕ ਪਿਰਤੀ ਪੈ ਜਾਣੀ ਹੈ, ਬਹੁਤ ਸਾਰੇ ਲੋਕ ਅੰਦਰ ਹੈ, ਸਾਰਿਆਂ ਨੇ ਪ੍ਰਚਾਰ ਕਰਨਾ।
ਜੀ।
ਇੱਕ ਸਾਬਕਾ ਮੁੱਖ ਮੰਤਰੀ ਹੇਮੰਤ ਸੋਰੇਨ ਹੈ ਜਿਹੜਾ ਅਸਤੀਫਾ ਦੇ ਚੁੱਕਿਆ, ਉਹਨੂੰ ਵੀ ਮੁੱਖ ਮੰਤਰੀ ਹੁੰਦਿਆਂ ਫੜਨ ਵਾਸਤੇ ਈਡੀ ਗਈ ਸੀ, ਲੇਕਿਨ ਉਹਨੇ ਹੌਸਲਾ ਦਿਖਾਇਆ।
ਜੀ।
ਉਹਨੇ ਕਿਹਾ ਵੀ ਮੈਂ ਮਰਿਆਦਾ ਦਾ ਖਿਆਲ ਰੱਖਦਾ, ਮੁੱਖ ਮੰਤਰੀ ਹੁੰਦੇ ਹੋਏ ਮੁੱਖ ਮੰਤਰੀ ਨਹੀਂ ਅੰਦਰ ਹੋਣਾ ਚਾਹੀਦਾ। ਉਹਨੇ ਕਿਹਾ ਭਾਈ ਮੈਨੂੰ ਪਹਿਲਾਂ ਗਵਰਨਰ ਹਾਊਸ ਲੈ ਜਾਓ, ਮੈਂ ਗਵਰਨਰ ਸਾਹਿਬ ਨੂੰ ਅਸਤੀਫਾ ਦੇ ਦਿਆਂ।
ਜੀ।
ਈਡੀ ਵਾਲੇ ਉਹਨੂੰ ਨਾਲ ਲੈ ਕੇ ਗਵਰਨਰ ਹਾਊਸ ਦੇ ਵਿੱਚ ਗਏ, ਉਹਨਾਂ ਨੇ ਅਸਤੀਫਾ ਦਿੱਤਾ ਔਰ ਨਵਾਂ ਮੁੱਖ ਮੰਤਰੀ ਚੁਣ ਲਿਆ। ਨਵਾਂ ਮੁੱਖ ਮੰਤਰੀ ਚੁਣ ਕੇ ਜਿਹੜਾ ਉਹ ਆਪਦਾ ਕੰਮ ਚਲਾਈ ਜਾਂਦਾ, ਪਰ ਹੈ ਤਾਂ ਉਹ ਵੀ ਜਦੋਂ ਉਹਨੂੰ ਹੱਥ ਪਾਇਆ ਮੁੱਖ ਮੰਤਰੀ ਸੀ, ਜਦੋਂ ਉਹਦੇ ਤੇ ਕੇਸ ਹੈ ਮੁੱਖ ਮੰਤਰੀ, ਔਰ ਉਹ ਝਾਰਖੰਡ ਮੁਕਤੀ ਮੋਰਚੇ ਦਾ ਲੀਡਰ ਹੈ, ਆਦਿਵਾਸੀਆਂ ਦਾ ਉਹ ਬਹੁਤ ਵੱਡਾ ਆਗੂ ਹੈ, ਔਰ ਉਹਦੇ ਪ੍ਰਚਾਰ ਪ੍ਰਸਾਰ ਦੀ ਤਾਂ ਉੱਥੇ ਲੋੜ ਸੀ, ਪਰ ਉਹਨੂੰ ਵੀ ਫਿਰ ਛੱਡਣਾ ਪੈਣਾ।
ਜੀ। ਜੀ।
ਮਤਲਬ ਬਹੁਤ ਸਾਰੀਆਂ ਇਹ ਗੱਲਾਂ ਹੁੰਦੀਆਂ। ਇਹਦੇ ਤੇ ਫਿਰ ਸਾਰੀਆਂ ਗੱਲਾਂ ਬਾਤਾਂ ਸੁਣਨ ਤੋਂ ਬਾਅਦ ਸੁਪਰੀਮ ਕੋਰਟ ਨੇ ਜਿਹੜੀ ਉਹਦੀ ਜ਼ਮਾਨਤ ਦਾ ਫੈਸਲਾ ਉਹਨੂੰ ਰਿਜ਼ਰਵ ਰੱਖ ਲਿਆ।
ਜੀ।
ਉਹਨੂੰ ਕਰਦੀ ਹੈ ਸੁਪਰੀਮ ਕੋਰਟ, ਨਹੀਂ ਕਰਦੀ, 9 ਤਾਰੀਖ ਨੂੰ ਕੱਲ ਨੂੰ ਫਿਰ ਉਹ ਕੇਸ ਲੱਗੂਗਾ, ਇਹ ਆਪਾਂ ਉਦੋਂ ਦੇਖਾਂਗੇ।
ਜੀ।
ਪਰ ਇਹਦੇ ਨਾਲ ਕਈ ਨੁਕਤੇ ਖੜੇ ਹੋ ਗਏ ਹੈ।
ਜੀ।
ਅਗਲਾ ਨੁਕਤਾ ਵਿੱਚ ਮੈਂ ਇਹ ਕਹੂੰਗਾ ਕਿ ਜੇ ਮੰਨ ਲਓ ਇਹ ਨਹੀਂ ਕਿ ਇਕੱਲੇ kejriwal ਨੂੰ ਜ਼ਰੂਰ ਰੱਖਣਾ ਚਾਹੀਦਾ, ਇੱਥੇ ਮੈਂ ਮਿਸਾਲ ਦੇਵਾਂਗਾ ਬਿਕਰਮ ਸਿੰਘ ਮਜੀਠੀਆ ਦੀ।
ਜੀ।
ਬਿਕਰਮ ਸਿੰਘ ਮਜੀਠੀਆ ਨੂੰ ਵੀ ਤੁਹਾਨੂੰ ਪਤਾ ਵੀ ਉਹਦੇ ਤੇ ਜਿਹੜਾ ਜਾਂਦੇ ਜਾਂਦੇ ਚੰਨੀ ਸਰਕਾਰ ਵੇਲੇ ਉਹਦੇ ਤੇ ਕੇਸ ਨਵਾਂ ਰਜਿਸਟਰ ਕਰਤਾ ਸੀ। ਬੀਕੇ ਭਾਵਰਾ ਆਪਣੇ ਜਿਹੜੇ ਸੌਰੀ ਚਟੋਪਾਧਿਆ ਸਾਹਿਬ ਹੁੰਦੇ ਸੀ ਡੀਜੀਪੀ, ਉਹਨਾਂ ਨੇ ਕੇਸ ਰਜਿਸਟਰ ਕਰਾਤਾ ਸੀ, ਗ੍ਰਿਫਤਾਰੀ ਉਹਦੀ ਵੀ ਹੋਈ ਸੀ।
ਜੀ।
ਉਹਨੂੰ ਵੀ ਸੁਪਰੀਮ ਕੋਰਟ ਨੇ ਰਾਹਤ ਦਿੱਤੀ ਸੀ ਕਿ ਭਾਈ ਉਹ ਚੋਣ ਲੜ ਰਿਹਾ ਹੈ, ਚੋਣ ਲੜਨ ਤੱਕ ਉਹਨੂੰ ਬਾਹਰ ਆਉਣ ਦੀ ਇਜਾਜ਼ਤ ਦੇ ਦਿਓ, ਚੋਣ ਲੜ ਲੇ ਤੇ ਚੋਣ ਲੜਨ ਤੋਂ ਬਾਅਦ ਫਿਰ ਅੰਦਰ ਚਲਾ ਜਾਵੇ।
ਜੀ।
ਉਹਨੇ ਚੋਣ ਲੜੀ, ਉਹ ਅੰਤਰਿਮ ਜ਼ਮਾਨਤ ਮਿਲੀ ਸੀ, ਉਹ ਚਲਾ ਗਿਆ। ਹੁਣ ਇੱਥੇ ਇਹ ਵੀ ਸਵਾਲ ਉੱਠ ਰਿਹਾ ਕਿ ਜੇ ਬਿਕਰਮ ਮਜੀਠੀਆ ਨੂੰ ਪਹਿਲਾਂ ਸੁਪਰੀਮ ਕੋਰਟ ਇਸ ਕਿਸਮ ਦੀ ਰਾਹਤ ਦੇ ਚੁੱਕੀ ਹੈ, ਤਾਂ ਫਿਰ kejriwal ਨੂੰ ਵੀ ਦੇ ਦੇਣੀ ਚਾਹੀਦੀ, ਉਹ ਕਰ ਲੈ ਭਾਈ ਆਪਦਾ ਪ੍ਰਚਾਰ ਪ੍ਰਸਾਰ।
ਜੀ।
ਕਿਤੇ ਉਹਦੇ ਦਿਮਾਗ ਦੇ ਵਿੱਚ ਇਹ ਨਾ ਰਹਿ ਜੇ ਕਿ ਮੈਂ ਪ੍ਰਚਾਰ ਨਹੀਂ ਕੀਤਾ ਸੀਗਾ ਤੇ ਮੇਰੀ ਪਾਰਟੀ ਨੂੰ ਇਸ ਕਰਕੇ ਪੂਰੀ ਸਫਲਤਾ ਨਹੀਂ ਮਿਲੀ।
ਜੀ।
ਵੈਸੇ ਇੱਧਰ ਜੇ ਆਪਾਂ ਦੇਖੀਏ ਪੰਜਾਬ ਦੇ ਵਿੱਚ ਭਗਵੰਤ ਮਾਨ ਉਹਨਾਂ ਨੇ ਕਹਿਤਾ ਜੀ ਸਵਾਲ ਹੀ ਨਹੀਂ ਪੈਦਾ ਹੁੰਦਾ, ਆਪਾਂ ਪੂਰੇ ਕੱਢ ਦਿਆਂਗੇ, ਚਰੜ ਭੁੰਡੀਆਂ ਕੱਢ ਦਿਆਂਗੇ। ਕੱਲ ਉਹ ਫਿਰੋਜ਼ਪੁਰ ਦੀ ਸੀਟ ਤੇ ਵੀ ਆਏ ਸੀ ਪ੍ਰਚਾਰ ਵਾਸਤੇ, ਬਠਿੰਡਾ ਸੀਟ ਤੇ ਵੀ ਆਏ ਸੀ, ਔਰ ਉਹਨਾਂ ਨੇ ਇੱਕ ਬਹੁਤ ਵੱਡਾ ਬਿਆਨ ਦਿੱਤਾ ਕੱਲ ਫੇਰ।
ਜੀ।
ਕਹਿੰਦੇ ਜੀ ਦੇਖੋ ਜੇ ਸਾਨੂੰ ਕਿਹੜਾ ਹੁਣ ਇਸ ਤੋਂ ਬਾਅਦ ਜਿਹੜਾ ਉਹ ਹੈ ਨਾ ਪਹਾੜੀਆਂ 'ਚ ਹੋਟਲ ਬਣਿਆ ਵਾ, ਸੁਖਬੀਰ ਬਾਦਲ ਦੇ ਸੁਖ ਵਿਲਾਸ ਦਾ ਇਸ਼ਾਰਾ ਦਿੰਦੇ ਸੀ, ਕਹਿੰਦੇ ਉਹਨੂੰ ਛੱਡਣਾ ਨਹੀਂ, ਉਹਨੂੰ ਆਪਾਂ ਹੁਣ ਸਕੂਲ ਬਣਾ ਲੈਣਾ ਤੇ ਕੱਲੇ ਕੱਲੇ ਕਮਰੇ ਦੇ ਸਾਹਮਣੇ ਕਹਿੰਦੇ ਜਿਹੜੇ ਬਣੇ ਆ ਨਾ ਸਵਿਮਿੰਗ ਪੂਲ, ਤੇ ਉਹਨਾਂ ਸਵਿਮਿੰਗ ਪੂਲ ਤੇ ਬੱਚੇ ਨਹਾਇਆ ਕਰਨਗੇ।
ਜੀ। ਜੀ।
ਤੇ ਧਿਆਨ ਕਿ ਆਪਣਾ ਚੰਦੀ ਸਾਹਿਬ ਤੁਹਾਡੇ ਧਿਆਨ ਚ ਹੋਣਾ ਹੈ, ਇਹ ਗੱਲ ਕੁਲਦੀਪ ਸਿੰਘ ਧਾਲੀਵਾਲ ਵੀ ਕਹਿੰਦੇ ਹੁੰਦੇ ਸੀ।
ਜੀ ਜੀ।
ਕਿ ਜੀ ਅਸੀਂ ਉੱਥੇ ਜਿਹੜੀ ਹੈਗੀ ਆ ਲੋਕਾਂ ਨੂੰ ਠਹਿਰਾਵਾਂਗੇ, ਲੋਕ ਜਾ ਕੇ ਆਮ ਲੋਕ ਠਹਿਰਿਆ ਕਰਨ। ਤੇ ਸੁਖਬੀਰ ਬਾਦਲ ਨੇ ਉਹਨੂੰ ਚੁਣੌਤੀ ਦਿੱਤੀ ਸੀ ਕਿ ਜੇ ਤੁਹਾਡੇ 'ਚ ਪਹੁੰਚ ਹੈ ਨਾ ਤੇ ਤੁਸੀਂ ਮਾੜਾ ਜਿਹਾ ਆਪਦਾ ਬੁਲਡੋਜ਼ਰ ਭੇਜ ਕੇ ਦੇਖੋ, ਫਿਰ ਦੇਖਾਂਗੇ ਕੀ ਹੈ।
ਜੀ।
ਔਰ ਉਹਨੇ ਇਹਨਾਂ ਗੱਲਾਂ ਨੂੰ ਲੈ ਕੇ ਮਾਨਹਾਨੀ ਦੇ ਦੋ ਕੇਸ ਵੀ ਭਗਵੰਤ ਮਾਨ ਤੇ ਕੀਤੇ ਹੋਏ ਹੈ, ਉਹਨਾਂ ਦੀਆਂ ਪੇਸ਼ੀਆਂ ਪਈ ਜਾਂਦੀਆਂ।
ਜੀ। ਹੂੰ ਹੂੰ
ਮਤਲਬ ਆਪਾਂ ਉਹਨੇ ਕਹਿ ਸਕਦੇ ਹਾਂ ਵੀ ਠੀਕ ਹੈ, ਭਾਵੇਂ kejriwal ਕਹਿੰਦੇ ਵੀ ਜੇ ਮੈਂ ਆਵਾਂ ਤਾਂ ਬਾਹਰ ਜ਼ਿਆਦਾ ਆਊਟਪੁੱਟ ਕਰ ਸਕਦੇ ਹਾਂ, ਲੇਕਿਨ ਸਾਡੇ ਕੋਲ ਇੰਨਾ ਗਤੀਸ਼ੀਲ ਮੁੱਖ ਮੰਤਰੀ ਹੈ, ਜਿਹੜਾ ਮੁੱਖ ਮੰਤਰੀ ਦਾ ਨਾਲ ਦੇ ਚੁਟਕੀ ਨਾਲ ਹੀ ਸਾਰਾ ਕੁਝ ਕਰ ਦਿੰਦਾ।
ਹੂੰ ਹੂੰ ਹੂੰ
ਹੁਣ ਦੇਖਾਂਗੇ ਜੀ ਆਪਾਂ ਚੰਡੀਗੜ੍ਹ ਦੇ ਆਲੇ ਦੁਆਲੇ ਦੇ, ਆਪਾਂ ਤਾਂ ਦੂਰ ਬੈਠੇ, ਤੁਸੀਂ ਕੈਨੇਡਾ ਬੈਠੇ ਹੋ, ਮੈਂ ਬਠਿੰਡੇ ਬੈਠਾ, ਸ਼ਾਇਦ ਇਹ ਮੌਕਾ ਮਿਲ ਜੇ ਚੰਡੀਗੜ੍ਹ ਦੇ ਆਲੇ ਦੁਆਲੇ ਦੇ ਗਰੀਬ ਲੋਕਾਂ ਨੂੰ ਕਿ ਉਹਨਾਂ ਦੇ ਬੱਚੇ ਉਹ ਸੁੱਖ ਵਿਲਾਸ ਵਾਲੇ ਸਕੂਲ 'ਚ ਪੜ੍ਹਿਆ ਕਰਨ।
ਜੀ।
ਕਿੱਡੀ ਛੇਤੀ ਸੁੱਖ ਵਿਲਾਸ ਬਣਾਉਂਦੇ, 2 ਸਾਲ ਤਾਂ ਟੱਪ ਗਏ, 2.5 ਸਾਲਾਂ ਵਾਲੀ ਗੱਲ ਹੀ ਹੋ ਗਈ ਹੈ ਤੇ ਬਾਕੀ ਰਹਿ ਗਿਆ ਥੋੜਾ ਸਮਾਂ, ਇੰਨੇ ਸਮੇਂ ਤੇ ਕੁਝ ਹੁੰਦਾ ਵੀ ਹੈ ਜਾਂ ਨਹੀਂ ਜੀ।
ਜੀ। ਹੂੰ ਹੂੰ ਆ ਬਿਲਕੁਲ।